ਸਵਾਗਤ ਹੈ ਜੀ ਤੁਹਾਡਾ ਦੁਨੀਆ ਕਿਤਾਬਾਂ ਦੀ ਦੇ ਸਭ ਤੋਂ ਪਹਿਲੇ ਐਪੀਸੋਡ ਦੇ ਵਿੱਚ। ਇਹ ਚੈਨਲ ਦੇ ਉੱਪਰ ਕਿਤਾਬਾਂ ਦੀਆਂ ਗੱਲਾਂ ਹੋਣਗੀਆਂ, ਕਿਤਾਬਾਂ ਦੇ ਵਿੱਚੋਂ ਜੋ ਵੀ ਮੈਂ ਅੱਜ ਤੱਕ ਬੜੀ ਇੰਟਰਸਟਿੰਗ ਤੇ ਨੌਲੇਜੇਬਲ ਗੱਲਾਂ ਮੈਨੂੰ ਪਤਾ ਲੱਗੀਆਂ ਨੇ। ਫਿਕਰ ਨਾ ਕਰੋ, ਸਿਰਫ ਬੋਰਿੰਗ ਹੀ ਚੀਜ਼ਾਂ ਨਹੀਂ ਹੋਣਗੀਆਂ, ਉਹ ਤਾਂ ਮੈਂ ਨਹੀਂ ਦੱਸੂੰਗਾ। ਕੋਸ਼ਿਸ਼ ਰਹੂਗੀ ਕਿ ਇੰਟਰਸਟਿੰਗ ਵੀ ਹੋਣ ਤੇ ਨੌਲੇਜੇਬਲ ਵੀ ਹੋਣ, ਦੋਨੇ ਚੀਜ਼ਾਂ ਇਕੱਠੀਆਂ ਹੋ ਜਾਣਗੀਆਂ ਤਾਂ ਇੱਕ ਚੰਗਾ ਮਿਸ਼ਰਣ ਹੋ ਜਾਂਦਾ, ਚੰਗਾ ਮਿਕਸਚਰ ਹੋ ਜਾਂਦਾ। ਤਾਂ ਅੱਜ ਦੀ ਆਪਣੀ ਸਭ ਤੋਂ ਪਹਿਲੀ ਸਟੋਰੀ ਇਸ ਆਪਣੇ ਚੈਨਲ ਦੀ ਇਹ ਹੈਗੀ ਹੈ ਜੀ ਮੇਰੀ ਇਸ ਕਿਤਾਬ ਦੇ ਵਿੱਚੋਂ, ਪੀ ਸਾਈਨਾਥ ਦੀ ਲਿਖੀ ਹੋਈ ਇਹ ਕਿਤਾਬ ਹੈਗੀ ਆ ਤੇ ਦ ਲਾਸਟ ਹੀਰੋਜ਼ ਇੰਡੀਆ ਦੀ। ਪੀ ਸਾਈਨਾਥ ਇੱਕ ਬਹੁਤ ਜਾਣੇ ਮਾਣੇ ਰਾਈਟਰ ਨੇ ਇੰਡੀਆ ਦੇ। ਇਹਨਾਂ ਦੀ ਇੱਕ ਹੋਰ ਵੀ ਕਿਤਾਬ ਹੈਗੀ ਹੈ Everybody Loves a Good Drought, but ਉਹਦੀ ਗੱਲ ਕਿਸੇ ਦਿਨ ਹੋਰ। ਤੇ ਇਹ ਇਹਨਾਂ ਨੇ ਕਿਤਾਬ ਸਪੈਸ਼ਲੀ ਡੈਡੀਕੇਟ ਕੀਤੀ ਆ ਭਾਰਤ ਦੇ ਉਹਨਾਂ ਆਜ਼ਾਦੀ ਘੁਲਾਟੀਆਂ ਨੂੰ ਜਿਨ੍ਹਾਂ ਦਾ ਨਾਮ ਮਤਲਬ ਕਿਤੇ ਇਤਿਹਾਸ 'ਚ ਪਿੱਛੇ ਰਹਿ ਗਿਆ, ਮਤਲਬ ਕਿਸੇ ਸਟੋਰ ਦੇ ਵਿੱਚ ਰੱਖੇ ਹੋਈ ਚੀਜ਼, ਭੁੱਲੀ ਵਿਸਰੀ ਚੀਜ਼ ਦੀ ਤਰ੍ਹਾਂ ਹੋ ਗਿਆ। ਆਪਾਂ ਨੂੰ ਅੱਜ ਬਹੁਤ ਸਾਰੇ ਇੰਡੀਆ ਦੇ ਆਜ਼ਾਦੀ ਘੁਲਾਟੀ ਪਤਾ ਨੇ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਹੋਰ ਬਹੁਤ ਸਾਰੇ ਅਲੱਗ-ਅਲੱਗ ਧਰਮਾਂ ਦੇ, ਅਲੱਗ-ਅਲੱਗ ਏਰੀਏ ਦੇ ਲੋਕ ਜਿਨ੍ਹਾਂ ਨੇ ਆਪਣੇ ਦੇਸ਼ ਦੀ ਆਜ਼ਾਦੀ ਦੇ ਲਈ ਬਹੁਤ ਕੁਝ ਕੀਤਾ। ਪਰ ਬਹੁਤ ਸਾਰੇ ਉਹਨਾਂ ਦੇ ਪਿੱਛੇ ਇਹੋ ਜਿਹੇ ਲੋਕ ਵੀ ਬਹੁਤ ਸਾਰੇ ਰਹਿ ਗਏ ਜਿਨ੍ਹਾਂ ਦੇ ਨਾਮਾਂ ਨੂੰ ਆਪਾਂ ਭੁੱਲ ਗਏ। ਤਾਂ ਹੁਣ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਇਹ ਕਹਾਣੀ ਹੈਗੀ ਆ ਇੱਕ ਇਹੋ ਜਿਹੇ ਗਰੁੱਪ ਦੀ। ਕੋਈ ਇੱਕ ਬੰਦਾ ਨਹੀਂ ਸੀ ਇਹਦੇ 'ਚ, ਕੋਈ ਪੰਜ ਬੰਦੇ ਨਹੀਂ ਸੀ, ਕੋਈ ਦਸ ਬੰਦੇ ਨਹੀਂ ਸੀਗੇ, ਇਹਦੇ ਵਿੱਚ ਕੁਝ ਸੈਂਕੜੇ ਲੋਕ ਸੀ। ਉਹਨਾਂ ਨੇ ਇੱਕ ਹੌਲੀ ਹੌਲੀ ਕਰਕੇ ਅੰਗਰੇਜ਼ਾਂ ਤੋਂ ਦੁਖੀ ਹੋ ਕੇ ਆਪਣਾ ਇੱਕ ਬਹੁਤ ਵੱਡਾ ਗਰੁੱਪ ਬਣਾਇਆ ਜਿਹਦੇ 'ਚ ਸੈਂਕੜੇ ਜਾਂ ਕੁਝ ਹਜ਼ਾਰਾਂ ਲੋਕ ਸੀਗੇ। ਤੇ ਇਹ ਹੈਗੇ ਆ ਲੋਕ ਮਹਾਰਾਸ਼ਟਰ ਦੇ, ਮਹਾਰਾਸ਼ਟਰ ਦੇ ਪਿੰਡਾਂ ਦੇ ਲੋਕ, ਜ਼ਿਆਦਾਤਰ ਇਹਦੇ ਵਿੱਚ ਕਿਸਾਨ ਸੀ, ਮਜ਼ਦੂਰ ਸੀਗੇ, ਮਤਲਬ ਆਮ ਦੁਨੀਆ ਨਾਲ ਜੁੜੇ ਹੋਏ ਲੋਕ, ਗਰੀਬ ਲੋਕ। ਤੇ ਜਦੋਂ ਅੰਗਰੇਜ਼ਾਂ ਦਾ ਜ਼ੁਲਮ ਬਹੁਤ ਜ਼ਿਆਦਾ ਵਧਿਆ, ਟੈਕਸ ਬਹੁਤ ਜ਼ਿਆਦਾ ਹੋਣ ਲੱਗ ਗਏ, ਉਹ ਸਾਰਾ ਕੁਝ ਹੋਇਆ, ਤਾਂ ਇਹਨਾਂ ਨੇ ਆਪਣਾ ਇੱਕ ਗਰੁੱਪ ਬਣਾਇਆ ਜਿਹਦਾ ਇਹਨਾਂ ਨੇ ਨਾਮ ਰੱਖਿਆ ਪ੍ਰਾਤੀ ਸਰਕਾਰ। ਤੇ ਪ੍ਰਾਤੀ ਸਰਕਾਰ ਦੋ ਤਰ੍ਹਾਂ ਨਾਲ ਕੰਮ ਕਰਦੇ ਸੀ। ਇਹਨਾਂ ਦੇ ਦੋ ਗਰੁੱਪ ਸੀਗੇ ਅੱਗੇ। ਇੱਕ ਸੀ ਜਿਹੜੇ ਲੋਕਾਂ ਦੇ ਸਮਾਜ ਦੇ ਲਈ ਕੰਮ ਕਰਦੇ ਸੀ, ਸੇਵਾ ਕਰਦੇ ਸੀ, ਉਹਨਾਂ ਦੀ ਹੈਲਪ ਕਰਦੇ ਸੀ। ਦੂਸਰਾ ਦੂਸਰੇ ਪਾਸੇ ਇਹ ਨਾਲ ਮਤਲਬ ਹਥਿਆਰਬੰਦ ਵੀ ਸੀਗੇ ਪ੍ਰੋਪਰ, ਤੇ ਇਹਨਾਂ ਕੋਲੇ ਆਪਣੇ ਹਥਿਆਰ ਸੀ, ਦੇਸੀ ਹਥਿਆਰ ਸੀ ਇਹਨਾਂ ਕੋਲੇ, ਪਰ ਹਥਿਆਰਬੰਦ ਸੀ। ਉਸੇ ਤਰ੍ਹਾਂ ਅੰਗਰੇਜ਼ਾਂ ਦੇ ਉੱਪਰ ਅਟੈਕ ਵੀ ਕਰ ਦਿੰਦੇ ਸੀ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀ। ਤੇ ਆਪਣੇ ਉਸ ਵਿੰਗ ਦਾ ਨਾਮ ਇਹਨਾਂ ਨੇ ਰੱਖਿਆ ਹੋਇਆ ਸੀਗਾ ਤੂਫਾਨ ਸੈਨਾ। ਤੇ ਤੂਫਾਨ ਸੈਨਾ ਨੇ ਬਹੁਤ ਕੰਮ ਕੀਤੇ ਆ। ਤੇ ਸਭ ਤੋਂ ਇੰਟਰਸਟਿੰਗ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਇੰਡੀਆ ਦੇ ਆਜ਼ਾਦ ਹੋਣ ਤੋਂ ਪਹਿਲਾਂ ਹੀ, ਜਿਹੜਾ ਕਿ ਸ਼ਾਇਦ ਤੁਸੀਂ ਥੰਬਨੇਲ 'ਚ ਵੀ ਦੇਖ ਲਿਆ ਹੋਊਗਾ, ਮਹਾਰਾਸ਼ਟਰ ਦੇ ਛੇ ਸੌ ਤੋਂ ਜ਼ਿਆਦਾ ਪਿੰਡਾਂ ਦਾ ਇੱਕ ਏਰੀਆ ਸੀ ਜਿਹਨੂੰ ਇਹਨਾਂ ਨੇ, ਪ੍ਰਾਤੀ ਸਰਕਾਰ ਨੇ ਆਜ਼ਾਦ ਡਿਕਲੇਅਰ ਕਰਤਾ ਸੀ ਆਲਰੇਡੀ। ਤੇ ਉੱਥੋਂ ਅੰਗਰੇਜ਼ਾਂ ਨੂੰ ਮਤਲਬ ਇੱਕ ਤਰ੍ਹਾਂ ਕਹਿ ਲਈਏ ਕਿ ਖਦੇੜ ਚੁੱਕੇ ਸੀ ਆਲਰੇਡੀ, ਮਾਰ ਕੇ ਜਾਂ ਕਿਸੇ ਵੀ ਤਰ੍ਹਾਂ ਦੇ ਨਾਲ। ਤੇ ਉੱਥੇ ਸਾਰਾ ਕਾਨੂੰਨ, ਸਾਰਾ ਰੂਲ ਪ੍ਰਾਤੀ ਸਰਕਾਰ ਦਾ ਚੱਲਦਾ ਸੀ, ਜੋ ਵੀ ਉੱਥੋਂ ਦੀ ਵਿਵਸਥਾ ਸੀ ਉਹ ਇਹੀ ਲੋਕ ਕਰਦੇ ਸੀ। ਤੇ ਮਤਲਬ ਇੰਨਾ ਇਹਨਾਂ ਦਾ ਹੋਲਡ ਸੀ ਪੂਰੇ ਏਰੀਏ ਦੇ ਵਿੱਚ ਕਿ ਆਲਰੇਡੀ ਬ੍ਰਿਟਿਸ਼ਰਸ ਨੂੰ ਉੱਥੋਂ ਇਹਨਾਂ ਨੇ ਪਰੇ ਕਰਤਾ।
ਤੇ ਉਸ ਤੋਂ ਵੀ ਜ਼ਿਆਦਾ ਜਿਹੜਾ ਵੀ ਜੁਡੀਸ਼ਰੀ ਕੰਮ ਹੁੰਦੇ ਸੀ, ਮਤਲਬ ਨਿਆਂ ਕਾਨੂੰਨ ਦੀ ਵਿਵਸਥਾ, ਕਿਸੇ ਨੂੰ ਨਿਆਂ ਦੇਣਾ, ਕਿਸੇ ਨੂੰ ਸਜ਼ਾ ਦੇਣਾ, ਉਹ ਸਾਰਾ ਇਹਨਾਂ ਦੇ ਕੋਲੇ ਸੀ। ਤੇ ਜਿੰਨਾ ਵੀ ਛੇ ਸੌ ਪਿੰਡਾਂ ਦੇ ਵਿੱਚ ਜੋ ਵੀ ਫਸਲ ਬੀਜੀ ਜਾਂਦੀ ਸੀ, ਉਹਦੀ ਇਕੁਅਲ ਡਿਸਟ੍ਰੀਬਿਊਸ਼ਨ ਹੋਣੀ, ਮਤਲਬ ਗਰੀਬ ਨੂੰ ਵੀ ਓਨਾ ਕੁ ਮਿਲ ਜੇ, ਅਮੀਰ ਕੋਲ ਹੀ ਬਹੁਤ ਜ਼ਿਆਦਾ ਨਾ ਰਹਿ ਜੇ, ਤਾਂ ਉਹ ਸਾਰੇ ਅਨਾਜ ਨੂੰ ਇਕੱਠਾ ਕਰਦੇ ਸੀ ਤੇ ਉਸ ਤੋਂ ਬਾਅਦ ਸਭ ਦੇ ਵਿੱਚ ਇਹਨੂੰ ਇਕੁਅਲੀ ਡਿਸਟ੍ਰੀਬਿਊਟ ਕਰਦੇ ਸੀ। ਪਰ ਹੁਣ ਇੱਕ ਇੰਨੇ ਵੱਡੇ ਅੰਪਾਇਰ ਦੇ ਨਾਲ ਮੱਥਾ ਲੈਣਾ ਤਾਂ ਤੁਹਾਨੂੰ ਪੈਸਾ ਵੀ ਚਾਹੀਦਾ, ਤੁਹਾਨੂੰ ਬਹੁਤ ਜ਼ਿਆਦਾ ਵੈਪਨ ਵੀ ਚਾਹੀਦੇ ਆ। ਤਾਂ ਇਹ ਉਸ ਤੋਂ ਬਿਨਾਂ ਹੁਣ ਇੱਥੇ ਤੂਫਾਨ ਸੈਨਾ ਦਾ ਰੋਲ ਬਹੁਤ ਇੰਪੋਰਟੈਂਟ ਸੀ। ਤੂਫਾਨ ਸੈਨਾ ਦੇ ਵਿੱਚ ਇਹਨਾਂ ਦੇ ਬਹੁਤ ਸਾਰੇ ਨੌਜਵਾਨ ਲੋਕ ਇਹਨਾਂ ਦੇ ਨਾਲ ਸੀ, ਇਹਨਾਂ ਕੋਲੇ ਆਪਣੇ ਬਹੁਤ ਜ਼ਿਆਦਾ ਇਕੱਠੇ ਹਥਿਆਰਬੰਦ ਲੋਕ ਸੀਗੇ। ਤਾਂ ਉਹ ਕੀ ਕਰਦੇ ਸੀ, ਤੁਸੀਂ ਉਹਨੂੰ ਡਕੈਤੀਆਂ ਕਹਿ ਸਕਦੇ ਹੋ, ਕੁਝ ਵੀ ਕਹਿ ਸਕਦੇ ਹੋ, ਪਰ ਉਹ ਡਕੈਤੀਆਂ ਹੁੰਦੀਆਂ ਸੀ ਜਾਂ ਤਾਂ ਅਮੀਰ, ਬਹੁਤ ਸਾਰੇ ਅਮੀਰ ਲੋਕਾਂ ਦੇ ਉੱਪਰ, ਕਿਉਂਕਿ ਜਿਹੜੇ ਅੰਗਰੇਜ਼ਾਂ ਦੇ ਨਾਲ ਮਿਲੇ ਹੁੰਦੇ ਸੀਗੇ, ਤੇ ਜਾਂ ਫਿਰ ਸਿੱਧਾ ਅੰਗਰੇਜ਼ਾਂ ਦੇ ਉੱਪਰ, ਤੇ ਉਹਨਾਂ ਨੂੰ ਲੁੱਟਿਆ ਜਾਂਦਾ ਸੀ ਤੇ ਉਹ ਹਥਿਆਰ ਆਪਣੇ ਕੋਲੇ ਰੱਖੇ ਜਾਂਦੇ ਸੀ ਤੇ ਉਸ ਪੈਸੇ ਦੇ ਨਾਲ ਹੋਰ ਅੱਗੇ ਆਪਣੇ ਆਪ ਨੂੰ ਮਜ਼ਬੂਤ ਕਰਦੇ ਸੀ ਇਹ ਤੂਫਾਨ ਸੈਨਾ ਵਾਲੇ। ਤੂਫਾਨ ਸੈਨਾ ਦੇ ਜੋ ਮੇਨ ਲੀਡਰ ਸੀ, ਉਹਨਾਂ ਦਾ ਨਾਮ ਸੀ ਬਾਪੂ ਲਾਡ, ਜੀ ਡੀ ਬਾਪੂ ਲਾਡ। ਮੈਨੂੰ ਇਹ ਨਹੀਂ ਪਤਾ, ਮੈਂ ਪਿਛਲੇ ਤਿੰਨ ਚਾਰ ਸਾਲ ਤੋਂ ਦਾ ਮੈਨੂੰ ਨਹੀਂ ਪਤਾ ਹੈਗਾ, ਹੋ ਸਕਦਾ ਕਿ ਉਹਨਾਂ ਦਾ ਸ਼ਾਇਦ ਦੇਹਾਂਤ ਹੋ ਗਿਆ ਹੋਵੇ, ਮੈਨੂੰ ਨਹੀਂ ਪਤਾ, ਪਰ ਕੁਝ ਸਾਲ ਪਹਿਲਾਂ ਤੱਕ ਜਦੋਂ ਇਹ ਕਿਤਾਬ ਲਿਖੀ ਗਈ ਤੇ ਇਸ ਕਿਤਾਬ ਦੇ ਵਿੱਚ ਉਹਨਾਂ ਦੀ ਇੱਕ ਇੰਟਰਵਿਊ ਵੀ ਹੈਗੀ ਹੈ। ਤੇ ਹੁਣ ਆਪਾਂ ਅੱਗੇ ਅੱਜ ਦੀ ਇੱਕ ਕਹਾਣੀ ਤੇ ਆਉਂਦੇ ਹਾਂ, ਉਹਨਾਂ ਦੀ ਇੱਕ ਤੂਫਾਨ ਸੈਨਾ ਦੇ ਇੱਕ ਕਾਰਨਾਮੇ ਤੇ ਆਉਂਦੇ ਹਾਂ ਬਹੁਤ ਵੱਡੇ ਤੇ, ਜਿਹਦੇ ਤੋਂ ਬਾਅਦ ਤੂਫਾਨ ਸੈਨਾ ਦਾ ਨਾਮ ਪੂਰੇ ਮਹਾਰਾਸ਼ਟਰ 'ਚ ਨਹੀਂ, ਪੂਰੇ ਇੰਡੀਆ ਦੇ ਵਿੱਚ ਫੈਲ ਗਿਆ ਤੇ ਅੰਗਰੇਜ਼ਾਂ ਦਾ ਫੋਕਸ ਹੋਰ ਵੀ ਜ਼ਿਆਦਾ ਉਹਨਾਂ ਦੇ ਉੱਪਰ ਹੋ ਗਿਆ। ਤਾਂ ਗੱਲ ਹੈਗੀ ਆ ਚੌਦਾਂ ਅਪ੍ਰੈਲ ਉੱਨੀ ਸੌ ਚੁਤਾਲੀ, ਸਤਾਰਾ ਇੱਕ ਏਰੀਆ ਵਾ ਮਹਾਰਾਸ਼ਟਰ ਦਾ, ਬੜਾ ਮੇਨ ਏਰੀਆ ਵਾ ਸਤਾਰਾ, ਤੇ ਉੱਥੋਂ ਦਾ ਇੱਕ ਪਿੰਡ ਆ ਸ਼ਿਨੌਲੀ। ਸ਼ਿਨੌਲੀ ਦੇ ਪਿੰਡ ਦੇ ਸਾਈਡ ਤੋਂ ਖੇਤਾਂ ਦੇ ਵਿੱਚੋਂ ਰੇਲਵੇ ਲਾਈਨ ਲੰਘਦੀ ਸੀ ਉਸ ਟਾਈਮ ਵੀ। ਤੇ ਚੌਦਾਂ ਅਪ੍ਰੈਲ ਉੱਨੀ ਸੌ ਚੁਤਾਲੀ ਦੇ ਦਿਨ, ਉਸ ਤੋਂ ਕੁਝ ਦਿਨ ਪਹਿਲਾਂ ਹੀ ਤੂਫਾਨ ਸੈਨਾ ਨੂੰ ਇਹ ਪਤਾ ਲੱਗਦਾ, ਤੂਫਾਨ ਸੈਨਾ ਦੇ ਲੋਕਾਂ ਨੂੰ ਇਹ ਪਤਾ ਲੱਗਦਾ ਕਿ ਇਸ ਟ੍ਰੇਨ ਦੇ ਵਿੱਚ ਜਿਹੜੀ ਅੰਗਰੇਜ਼ਾਂ ਨੂੰ ਦੇਣ ਵਾਲੀ ਤਨਖਾਹ ਵਾ ਉਹ ਜਾ ਰਹੀ ਆ, ਤੇ ਉਹ ਜਾ ਰਹੀ ਆ ਮੁੰਬਈ, ਉਸ ਟਾਈਮ ਦਾ ਬੰਬੇ, ਕਿ ਉੱਥੇ ਜਿੰਨੇ ਵੀ ਅੰਗਰੇਜ਼ ਅਫਸਰ ਨੇ, ਸਿਪਾਹੀ, ਕਲਰਕ, ਜੋ ਵੀ ਸਾਰੇ ਅੰਗਰੇਜ਼ EMPLOYEES ਹੈਗੇ ਉਹਨਾਂ ਦੇ, ਤੇ ਉਹਨਾਂ ਦੀ ਤਨਖਾਹ ਜਾ ਰਹੀ ਆ ਉਸ ਟ੍ਰੇਨ ਦੇ ਵਿੱਚ। ਤੇ ਇੱਕ ਬਹੁਤ ਵੱਡਾ ਅੰਤਰ ਸੀਗਾ ਇੰਡੀਅਨਸ ਨੂੰ ਦਿੱਤੀ ਜਾਣ ਵਾਲੀ ਤਨਖਾਹ ਦੇ ਵਿੱਚ ਤੇ ਅੰਗਰੇਜ਼ਾਂ ਨੂੰ ਦਿੱਤੀ ਜਾਣ ਵਾਲੀ ਤਨਖਾਹ 'ਚ। ਤਾਂ ਜਿਹੜੀ ਇਹ ਤਨਖਾਹ ਸੀ, ਇਹਦਾ ਮਤਲਬ ਆ ਕਿ ਅਮਾਉਂਟ ਬਹੁਤ ਹੀ ਜ਼ਿਆਦਾ ਸੀਗੀ। ਤੇ ਜਦੋਂ ਇਸ ਚੀਜ਼ ਦਾ ਪਤਾ ਜੀ ਡੀ ਬਾਪੂ ਲਾਲ ਨੂੰ ਲੱਗਦਾ ਤਾਂ ਇਮੀਡੀਏਟਲੀ ਇਹ ਡਿਸਾਈਡ ਕਰ ਲੈਂਦੇ ਆ ਕਿ ਇਹ ਮੌਕਾ ਜਾਣ ਨਹੀਂ ਦੇ ਸਕਦੇ, ਕਿਉਂਕਿ ਇਹ ਟ੍ਰੇਨ ਲੰਘ ਰਹੀ ਆ ਬਿਲਕੁਲ ਤੂਫਾਨ ਸੈਨਾ ਦੇ ਆਪਣੇ ਏਰੀਏ ਦੇ ਵਿੱਚੋਂ, ਮਹਾਰਾਸ਼ਟਰ ਦੇ ਸਤਾਰਾ ਦੇ ਵਿੱਚੋਂ। ਸਤਾਰਾ ਉਹ ਇੱਕ ਏਰੀਆ ਮਤਲਬ ਜਿੱਥੇ ਸਭ ਤੋਂ ਜ਼ਿਆਦਾ ਉਹ ਐਕਟਿਵ ਨੇ, ਜਿੱਥੇ ਵੈਸੇ ਹੀ ਅੰਗਰੇਜ਼ ਬਹੁਤ ਹੁਣ ਘੱਟ ਰਹਿ ਗਏ ਆ, ਪਰ ਹੁਣ ਟ੍ਰੇਨ ਨੇ ਤਾਂ ਜਾਣਾ ਹੀ ਆ, ਕਿਉਂਕਿ ਉਹ ਤਾਂ ਰੇਲਵੇ ਪਟੜੀਆਂ ਨੇ, ਉਹ ਉਹਨੂੰ ਉਹਨਾਂ ਦੇ ਏਰੀਏ ਤੋਂ ਬਾਹਰ ਦੀ ਤਾਂ ਕੱਢ ਨਹੀਂ ਸਕਦੇ। ਤੇ ਉਸ ਟਾਈਮ ਤਾਂ ਵੈਸੇ ਵੀ ਬਹੁਤ ਘੱਟ ਟਰੈਕ ਵਗੈਰਾ ਸੀਗੇ, ਤਾਂ ਉਹਨਾਂ ਨੂੰ ਵੀ ਇਹ ਮਜਬੂਰਨ ਇਹ ਟ੍ਰੇਨ ਉੱਥੋਂ ਲੈ ਕੇ ਜਾਣੀ ਪਈ। ਪਰ ਇਸ ਚੀਜ਼ ਦਾ ਪਤਾ ਬਾਪੂ ਲਾਡ ਨੂੰ ਲੱਗ ਗਿਆ।
ਤਾਂ ਚੌਦਾਂ ਅਪ੍ਰੈਲ ਉੱਨੀ ਸੌ ਚੁਤਾਲੀ ਨੂੰ ਉਹ ਟ੍ਰੇਨ ਆਪਣੇ ਮਤਲਬ ਪਹਿਲੇ ਪੁਆਇੰਟ ਤੋਂ ਚੱਲਦੀ ਆ ਤੇ ਉਹਦੇ ਵਿੱਚ ਕੁਝ ਗਾਰਡ ਹੁੰਦੇ ਆ ਤੇ ਕੁਝ ਹੋਰ ਲੋਕ ਹੁੰਦੇ ਆ ਉਹਦੇ ਨਾਲ, ਤੇ ਬਹੁਤ ਸਾਰੇ ਉਹਦੇ 'ਚ ਕਰੰਸੀ ਹੁੰਦੀ ਹੈ, ਬਹੁਤ ਸਾਰੇ ਰੁਪ- ਰੁਪਏ ਹੁੰਦੇ ਆ। ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਟ੍ਰੇਨ ਅੱਜ ਬੰਬੇ ਨਹੀਂ ਪਹੁੰਚੂਗੀ। ਤੇ ਉਧਰ ਵੇਟ ਕਰ ਰਿਹਾ ਸ਼ਿਨੌਲੀ ਪਿੰਡ ਦੇ ਨੇੜੇ ਘਾਤ ਲਾ ਕੇ ਤੂਫਾਨ ਸੈਨਾ ਦੇ ਲੋਕ ਝਾੜੀਆਂ ਦੇ ਵਿੱਚ ਅੱਡ ਅੱਡ ਉੱਥੇ ਬੈਠੇ ਹੁੰਦੇ ਆ। ਉਹ ਉਹਨਾਂ ਕੋਲੇ ਨਾਰਮਲ ਹਥਿਆਰ ਨੇ ਬਸ, ਜਿਵੇਂ ਪਿੰਡਾਂ ਦੇ ਆਪਣੇ ਦੇਸੀ ਹਥਿਆਰ ਹੁੰਦੇ ਉਸ ਟਾਈਮ ਦੇ, ਉਹ ਹਥਿਆਰ ਨੇ ਉਹਨਾਂ ਕੋਲੇ। ਪਰ ਉਹ ਟਰੈਕ ਦੇ ਉੱਤੇ ਮਤਲਬ ਬੋਲਡਰ ਵਗੈਰਾ ਲਾ ਕੇ ਉਹ ਟਰੈਕ ਨੂੰ ਬਿਲਕੁਲ ਬੰਦ ਕਰ ਦਿੰਦੇ ਆ। ਤੇ ਜਦੋਂ ਹੀ ਉਹ ਟ੍ਰੇਨ ਉੱਥੇ ਪਹੁੰਚਦੀ ਆ ਤੇ ਇੱਕਦਮ ਹੀ ਸਾਰੇ ਜਦੋਂ ਸਲੋ ਹੁੰਦੀ ਆ, ਉਹ ਦੇਖ ਕੇ ਕਿ ਅੱਗੇ ਬੋਲਡਰ ਵਗੈਰਾ ਲੱਗੇ ਹੋਏ ਆ, ਮਤਲਬ ਮਿੱਟੀ ਸਭ ਕੁਝ ਬਹੁਤ ਜ਼ਿਆਦਾ ਉੱਪਰ ਕੀਤਾ ਹੋਇਆ, ਟਰੈਕ ਨੂੰ ਬੰਦ ਕੀਤਾ। ਤਾਂ ਜਦੋਂ ਹੀ ਇਹ ਟ੍ਰੇਨ ਉੱਥੇ ਸਲੋ ਹੁੰਦੀ ਹੈ, ਡਰਾਈਵਰ ਇਹਨੂੰ ਸਲੋ ਕਰਦਾ ਇਹਦਾ, ਤੇ ਇਹ ਸਾਰੇ ਤੂਫਾਨ ਸੈਨਾ ਦੇ ਲੋਕ ਟ੍ਰੇਨ ਦੇ ਅੰਦਰ ਪਹੁੰਚ ਜਾਂਦੇ ਨੇ ਤੇ ਕੁਝ ਹੀ ਮਿੰਟਾਂ ਦੇ ਵਿੱਚ ਉਸ ਟ੍ਰੇਨ ਨੂੰ ਲੁੱਟ ਲੈਂਦੇ ਨੇ ਬਿਨਾਂ ਕਿਸੇ ਵੀ ਉਹਨੂੰ ਮਤਲਬ ਮਾਰੇ। ਕਿਸੇ ਵੀ ਜੋ ਗਾਰਡ ਹੁੰਦੇ ਆ ਜਾਂ ਡਰਾਈਵਰ, ਕਿਉਂਕਿ ਸਾਰੇ ਇੰਡੀਅਨ ਹੁੰਦੇ ਆ, ਸਿਰਫ ਦੋ ਚਾਰ ਅੰਗਰੇਜ਼ ਅਫਸਰ ਹੁੰਦੇ ਆ ਉਹਦੇ 'ਚ। ਤੇ ਇਹ ਲੈਜੈਂਡ ਆ, ਮਤਲਬ ਮਹਾਰਾਸ਼ਟਰ ਦੇ ਵਿੱਚ ਇਹ ਸਟੋਰੀ ਅੱਜ ਵੀ ਬਹੁਤ ਜ਼ਿਆਦਾ ਪਪੂਲਰ ਹੈਗੀ ਆ। ਬਾਕੀ ਦੀ ਇੰਡੀਆ ਦੇ ਵਿੱਚੋਂ ਹੁਣ ਇਹ ਸਟੋਰੀ ਇੱਕ ਭੁੱਲੀਆਂ ਵਿਸਰੀਆਂ ਯਾਦਾਂ ਦੀ ਤਰ੍ਹਾਂ ਹੋ ਗਈ। ਤੇ ਇਹ ਕਿਹਾ ਜਾਂਦਾ ਕਿ ਬਿਨਾਂ ਇੱਕ ਵੀ ਗੋਲੀ ਚਲਾਏ ਉਹ ਮਤਲਬ ਸਰੈਂਡਰ ਕਰ ਦਿੰਦੇ ਆ ਇਹਨਾਂ ਸਾਹਮਣੇ। ਤੇ ਜਿਹੜੀ ਅਮਾਉਂਟ ਤੂਫਾਨ ਸੈਨਾ ਵਾਲੇ ਜੀਡੀ ਬਾਪੂ ਲਾਡ ਉਸ ਟਾਈਮ ਲੁੱਟਦੇ ਆ, ਉਹ ਹੁੰਦੀ ਆ ਉੱਨੀ ਹਜ਼ਾਰ ਇੱਕ ਸੌ ਪਝੱਤਰ ਰੁਪਏ। ਤੇ ਇਹ ਜਿਹੜੇ ਉੱਨੀ ਹਜ਼ਾਰ ਇੱਕ ਸੌ ਪਝੱਤਰ ਰੁਪਏ ਉਸ ਟਾਈਮ ਦੇ ਲੁੱਟਦੇ ਨੇ ਇਹ, ਤੇ ਉਹਦੇ ਨਾਲ ਹੁਣ ਤੁਸੀਂ ਇਹ ਦੇਖੋ ਕਿ ਅੰਗਰੇਜ਼ਾਂ ਦਾ ਉਸ ਟਾਈਮ ਦਾ ਜੀਵਨ ਸ਼ੈਲੀ ਕਿਵੇਂ ਉਹ ਰਹਿੰਦੇ ਸੀ, ਤੇ ਉਹਦੇ ਬਾਰੇ ਵੀ ਬਹੁਤ ਕਿਤਾਬਾਂ ਨੇ, ਕਦੇ ਉਹਨਾਂ ਦਾ ਵੀ ਜ਼ਿਕਰ ਕਰਾਂਗੇ ਕਿ ਕਿਵੇਂ ਉਹਨਾਂ ਦੀਆਂ ਪਾਰਟੀਆਂ ਬਹੁਤ ਲੈਵਿਸ਼ ਪਾਰਟੀਆਂ ਹੁੰਦੀਆਂ ਸੀ, ਉਹਨਾਂ ਦੀਆਂ ਜਿਹੜੀਆਂ ਘਰ ਵਾਲੀਆਂ ਹੁੰਦੀਆਂ ਸੀ, ਆਪਾਂ ਗੋਰੀਆਂ ਜਾਂ ਮੇਮਾਂ ਕਹਿ ਦਿੰਦੇ ਹਾਂ, ਕਿਵੇਂ ਉਹ ਬਹੁਤ ਸਟਾਈਲਿਸ਼ ਤਰੀਕੇ ਨਾਲ ਰਹਿੰਦੇ ਸੀਗੇ, ਮਹਿੰਗੀਆਂ ਸ਼ਰਾਬਾਂ ਜਾਂ ਹੋਰ ਸਭ ਕੁਝ। ਤੇ ਦੂਸਰੇ ਪਾਸੇ ਇੰਡੀਅਨ ਜਿਹੜੇ ਭੁੱਖ ਨਾਲ ਮਰ ਜਾਂਦੇ ਸੀ, ਜਿਹਨਾਂ ਕੋਲ ਤਨ ਢੱਕਣ ਲਈ ਕੱਪੜੇ ਨਹੀਂ ਸੀਗੇ। ਤਾਂ ਉਸ ਤੋਂ ਬਾਅਦ ਫਿਰ ਇੰਨੀ ਗਰੀਬੀ ਸੀ ਮਹਾਰਾਸ਼ਟਰ ਦੇ ਉਸ ਏਰੀਏ ਦੇ ਵਿੱਚ, ਕਿਸਾਨੀ ਏਰੀਆ ਸੀ, ਐਗਰੀਕਲਚਰ ਏਰੀਆ, ਤਾਂ ਉਸ ਉੱਨੀ ਹਜ਼ਾਰ ਇੱਕ ਸੌ ਪਝੱਤਰ ਰੁਪਏ ਦੇ ਨਾਲ ਸੱਠ ਹਜ਼ਾਰ ਕਿਲੋ ਰਾਈਸ ਖਰੀਦੇ ਜਾਂਦੇ, ਚੌਲ ਖਰੀਦੇ ਜਾਂਦੇ ਤੇ ਉਹ ਆਮ ਲੋਕਾਂ ਦੇ ਵਿੱਚ ਵੰਡੇ ਜਾਂਦੇ ਆ। ਉਸ ਟਾਈਮ ਦਾ ਮਤਲਬ ਹੁਣ ਜੇ ਆਪਾਂ ਅੱਜ ਦੇ ਉੱਨੀ ਹਜ਼ਾਰ ਨੂੰ ਦੇਖੀਏ ਤਾਂ ਦਿਮਾਗ ਵਿੱਚ ਹੋਰ ਤਰ੍ਹਾਂ ਦੀ ਫਿਗਰ ਆਊਗੀ, ਬਟ ਇਸ ਨੂੰ ਤੁਸੀਂ ਹੁਣ ਤੋਂ ਸੱਤਰ ਅੱਸੀ ਸਾਲ ਪੁਰਾਣੇ ਉੱਨੀ ਹਜ਼ਾਰ ਮੰਨੋ ਤਾਂ ਉਹਦੇ ਨਾਲ ਉਹ ਸੱਠ ਹਜ਼ਾਰ ਕਿਲੋ ਚੌਲ ਖਰੀਦਦੇ ਆ ਤੇ ਆਮ ਗਰੀਬ ਲੋਕਾਂ ਦੇ ਵਿੱਚ ਜਿਨ੍ਹਾਂ ਕੋਲੇ ਖਾਣ ਲਈ ਕੁਝ ਨਹੀਂ ਹੈਗਾ ਉਹਨਾਂ ਦੇ ਵਿੱਚ ਉਹ ਡਿਸਟ੍ਰੀਬਿਊਟ ਕਰਦੇ। ਉਸ ਤੋਂ ਬਾਅਦ ਥੋੜੇ ਦਿਨਾਂ ਬਾਅਦ, ਕੁਝ ਹਫ਼ਤੇ ਬਾਅਦ ਉਸ ਤੋਂ ਧੂਲੇ, ਸਿਤਾਰਾ ਇੱਕ ਏਰੀਆ ਵਾ ਮਹਾਰਾਸ਼ਟਰ ਦਾ, ਉਸ ਤੋਂ ਬਾਅਦ ਇੱਕ ਏਰੀਆ ਵਾ ਉੱਥੇ ਧੂਲੇ, ਤੇ ਉੱਥੇ ਇੱਕ ਪਿੰਡ ਆ ਚਿਮਥਾਨਾ। ਚਿਮਥਾਨਾ ਹੁਣ ਅੰਗਰੇਜ਼ਾਂ ਨੂੰ ਇਹ ਚੀਜ਼ ਪਤਾ ਵਾ ਕਿ ਜੋ ਤੂਫਾਨ ਸੈਨਾ, ਹੁਣ ਉਹਨੂੰ ਕਲੀਅਰ ਪਤਾ ਕਿ ਉਹਨਾਂ ਨੇ ਟਾਰਗੇਟ ਕਿੱਥੇ ਕਰਨਾ ਹੁੰਦਾ। ਜਿਹੜੀਆਂ ਅੰਗਰੇਜ਼ਾਂ ਦੀਆਂ ਇਮਾਰਤਾਂ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਵਹੀਕਲ ਜਾ ਰਹੇ, ਉਹਨਾਂ ਦੀਆਂ ਕਾਰਾਂ, ਉਹ ਕਲੀਅਰ ਨੇ, ਉਹਨਾਂ ਨੂੰ ਪਤਾ ਵਾ ਕਿ ਇਹਨਾਂ ਨੂੰ ਅਟੈਕ ਕਰਨਾ ਜਾਂ ਰੇਲ ਗੱਡੀਆਂ ਨੂੰ। ਤਾਂ ਹੁਣ ਉਹ ਕੀ ਕਰਦੇ ਆ, ਅਗਲੀ ਵਾਰ ਤੋਂ ਜਿਹੜਾ ਆਪਣਾ ਕੋਈ ਮਹਿੰਗਾ ਸਮਾਨ ਆ ਜਾਂ ਤਨਖਾਹ ਵਗੈਰਾ ਨੇ, ਉਹ ਬੱਸਾਂ ਦੇ ਵਿੱਚ ਭੇਜਣਾ ਸ਼ੁਰੂ ਕਰਦੇ ਆ, ਜਾਂ ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ 'ਚ ਭੇਜਣਾ ਸ਼ੁਰੂ ਕਰਦੇ ਆ ਕਿ ਜਿੱਥੇ ਉਹਨਾਂ ਨੂੰ ਆਈਡੀਆ ਨਾ ਹੋਵੇ, ਇਹਨਾਂ ਨੂੰ ਲੱਗੇ ਕਿ ਲੋਕਲ ਜਾ ਰਹੀ ਆ। ਤਾਂ ਉਸੇ ਤਰ੍ਹਾਂ ਇੱਕ ਬੱਸ ਜਾਂਦੀ ਆ ਉਸ ਦਿਨ ਧੂਲੇ ਤੋਂ ਚਿਮਥਾਨਾ ਨੂੰ, ਚਿਮਥਾਨਾ ਪਿੰਡ ਦੇ ਵਿੱਚ ਦੀ ਨਿਕਲਦੀ ਆ। ਪਰ ਹੁਣ ਕਿਉਂਕਿ ਉਹ ਏਰੀਆ ਪੂਰਾ ਹੀ ਆਪਣਾ ਪ੍ਰਾਤੀ ਸਰਕਾਰ ਦੀ ਸਪੋਰਟ ਕਰਦਾ, ਤੇ ਇਸ ਕਰਕੇ ਜਿਹੜੇ ਅੰਦਰ ਲੋਕ ਵੀ ਨੇ, ਕਿਉਂਕਿ ਗੋਰੇ ਤਾਂ ਬਹੁਤ ਘੱਟ ਸੀ, ਬਾਕੀ ਸਾਰੇ ਤਾਂ ਇੰਡੀਅਨ ਸੀ ਕੰਮ ਕਰਨ ਵਾਲੇ, ਡਰਾਈਵਰ ਵੀ ਜਾਂ ਹੋਰ ਉੱਥੇ ਜਿੰਨੇ ਵੀ, ਤਾਂ ਕੋਈ ਨਾ ਕੋਈ ਇਨਸਾਨ ਇਹਨਾਂ ਨੂੰ, ਜੀਡੀ ਬਾਪੂ ਲਾੜ ਨੂੰ ਇਸ ਚੀਜ਼ ਦੀ ਸੂਹ ਦੇ ਦਿੰਦੇ ਆ ਕਿ ਅੱਜ ਫਲਾਣੀ ਇੱਕ ਬੱਸ ਚੱਲੂਗੀ ਉੱਥੋਂ ਤੇ ਉਸ ਬੱਸ ਦੇ ਵਿੱਚ ਬਹੁਤ ਜ਼ਿਆਦਾ ਅਮਾਉਂਟ ਜਾ ਰਹੀ ਹੈ ਤੇ ਤੁਸੀਂ ਇਹਦਾ ਖਿਆਲ ਰੱਖਿਓ। ਪਿਛਲੀ ਅਮਾਉਂਟ ਮੈਂ ਤੁਹਾਨੂੰ ਬੋਲੀ ਸੀ ਉੱਨੀ ਹਜ਼ਾਰ ਰੁਪਏ। ਤਾਂ ਜਦੋਂ ਉਸ ਦਿਨ ਇਹ ਸਿੰਥਾਨਾ ਪਿੰਡ ਦੇ ਕੋਲੇ ਉਸ ਬੱਸ ਨੂੰ ਲੁੱਟਦੇ ਆ ਤੂਫਾਨ ਸੈਨਾ ਵਾਲੇ, ਤਾਂ ਇਸ ਵਾਰ ਉਸ ਟਾਈਮ ਦੀ ਉਸ ਟਾਈਮ ਦੀ ਜਿਹੜੀ ਫਿਗਰ ਹੈਗੀ ਆ, ਪੈਸੇ ਨੇ, ਉਹ ਹੁੰਦੇ ਆ ਪੰਜ ਲੱਖ ਇਕਵੰਜਾ ਹਜ਼ਾਰ ਰੁਪਏ, ਜਿਹੜਾ ਕਿ ਅੱਜ ਦਾ ਸੱਠ ਮਿਲੀਅਨ ਰੁਪਏ ਆ। ਤਾਂ ਇੰਨੀ ਵੱਡੀ ਅਮਾਉਂਟ ਤੂਫਾਨ ਸੈਨਾ ਦੇ ਹੱਥ ਲੱਗ ਜਾਂਦੀ ਆ ਅੰਗਰੇਜ਼ਾਂ। ਤੇ ਉਸ ਤੋਂ ਬਾਅਦ ਫਿਰ ਬਹੁਤ ਜ਼ਿਆਦਾ ਹਥਿਆਰ ਖਰੀਦੇ ਜਾਂਦੇ ਆ, ਤੇ ਉਸ ਤੋਂ ਬਾਅਦ ਤਾਂ ਫਿਰ ਅੰਗਰੇਜ਼ਾਂ ਦੇ ਪੂਰੀ ਤਰ੍ਹਾਂ ਦੇ ਨਾਲ ਬਾਪੂ ਲੈਡ ਦੀ ਤੂਫਾਨ ਸੈਨਾ ਤੇ ਪੂਰੀ ਪ੍ਰਾਤੀ ਸਰਕਾਰ ਨੱਕ 'ਚ ਦਮ ਕਰ ਦਿੰਦੀ ਆ। ਤੇ ਉਹ ਛੇ ਸੌ ਪਿੰਡਾਂ ਦਾ ਇੱਕ ਪੂਰਾ ਦਾ ਪੂਰਾ ਏਰੀਆ ਹੁਣ ਪਿਛਲੇ ਕੁਝ ਸਾਲਾਂ ਤੋਂ ਪੂਰੀ ਤਰ੍ਹਾਂ ਦੇ ਨਾਲ ਪ੍ਰਾਤੀ ਸਰਕਾਰ ਦੇ ਅੰਡਰ ਆ। ਤੇ ਜੇ ਤੁਸੀਂ ਅੱਜ ਸਤਾਰਾ ਡਿਸਟ੍ਰਿਕਟ ਦੇ ਉਸ ਪਿੰਡ ਜਾਓਗੇ ਸ਼ਿਨੋਲੀ, ਤੇ ਉਸ ਜਗ੍ਹਾ ਦੇ ਉੱਪਰ ਜਾਓਗੇ ਜਿੱਥੇ ਉਹ ਟ੍ਰੇਨ ਰੋਕੀ ਗਈ, ਤਾਂ ਤੁਹਾਨੂੰ ਅੱਜ ਵੀ ਉੱਥੇ ਇੱਕ ਸਮਾਰਕ ਮਿਲੂਗਾ, ਬਹੁਤ ਪੁਰਾਣਾ ਸਮਾਰਕ। ਤੁਹਾਨੂੰ ਪਤਾ ਲੱਗੂਗਾ ਕਿ ਬਹੁਤ ਸਾਲ ਪੁਰਾਣਾ, ਕਿਤੇ ਪਤਾ ਹੀ ਨਹੀਂ ਕਿੰਨਾ ਪੁਰਾਣਾ, ਸੱਤਰ ਅੱਸੀ ਸਾਲ ਪੁਰਾਣਾ ਸਮਾਰਕ ਤੁਹਾਨੂੰ ਲੱਗੂਗਾ ਉਹ ਕਿ ਬਣਿਆ ਹੋਇਆ ਵਾ। ਪਰ ਇੱਕ ਇੰਟਰਸਟਿੰਗ ਚੀਜ਼ ਇਹ ਆ ਕਿ ਉਹ ਸਮਾਰਕ ਕਿਸੇ ਇੰਡੀਅਨ ਨੇ ਜਾਂ ਕਿਸੇ ਇੰਡੀਅਨ ਗੌਰਮੈਂਟ ਨੇ ਉਹਨਾਂ ਆਪਣੇ ਲੋਕਾਂ ਦੇ ਲਈ ਜਾਂ ਉਹਨਾਂ ਦੀ ਬਹਾਦਰੀ ਦੇ ਲਈ ਨਹੀਂ ਬਣਾਇਆ। ਉਲਟਾ ਉਹ ਸਮਾਰਕ ਉੱਥੇ ਉਸ ਤੋਂ ਥੋੜ੍ਹੀ ਦੇਰ ਬਾਅਦ ਹੀ ਬਣਾਇਆ ਸੀਗਾ ਬ੍ਰਿਟਿਸ਼ ਗੌਰਮੈਂਟ ਨੇ, ਤੇ ਬ੍ਰਿਟਿਸ਼ ਗੌਰਮੈਂਟ ਨੇ ਬਣਾਇਆ ਸੀਗਾ ਐਂਟੀ ਉਹ ਪ੍ਰਾਤੀ ਸਰਕਾਰ ਦੇ ਅਗੇਂਸਟ ਜਿਹੜਾ ਫਿਰ ਉਹ ਪ੍ਰੋਪੇਗੈਂਡਾ ਉੱਥੇ ਕਰ ਰਹੇ ਸੀਗੇ, ਤੇ ਉਹਦੇ ਲਈ ਉਹ ਸਮਾਰਕ ਉੱਥੇ ਉਹਨਾਂ ਨੇ ਬਣਾਇਆ ਸੀਗਾ ਬ੍ਰਿਟਿਸ਼ ਗੌਰਮੈਂਟ ਨੇ। ਤੇ ਪਰ ਹੁਣ ਇੱਥੇ ਉਹੀ ਇੰਟਰਸਟਿੰਗ ਚੀਜ਼ ਆ ਕਿ ਉਹ ਸਮਾਰਕ ਜਿਹੜਾ ਉਹਨਾਂ ਨੇ ਬਣਾਇਆ ਇੰਡੀਅਨਸ ਦੇ ਵਿਰੁੱਧ ਅਗੇਂਸਟ ਬਣਾਇਆ ਸੀਗਾ, ਆਪਣੇ ਹੱਕ ਦੇ ਵਿੱਚ ਆਪਣਾ ਪ੍ਰੋਪੇਗੈਂਡਾ ਕਰਨ ਦੇ ਲਈ ਬਣਾਇਆ ਸੀ, ਉਹ ਅੱਜ ਵੀ ਉੱਥੇ ਖੜਾ ਵਾ। ਤੇ ਜੇ ਤੁਸੀਂ ਜਾਓਗੇ ਸ਼ਿਨੋਲੀ ਪਿੰਡ ਤਾਂ ਤੁਹਾਨੂੰ ਅੱਜ ਵੀ ਉਹ ਸਮਾਰਕ ਉੱਥੇ ਦਿਖੂਗਾ। ਪਰ ਕਿਸੇ ਵੀ ਇੰਡੀਅਨ ਗੌਰਮੈਂਟ ਵੱਲੋਂ ਅੱਜ ਤੱਕ ਇਹਨਾਂ ਨੂੰ ਕਦੇ ਕੋਈ ਐਪਰੀਸ਼ੀਏਟ ਨਹੀਂ ਕੀਤਾ ਗਿਆ ਉਸ ਕੰਮ ਲਈ। ਤੇ ਹਾਲਾਂਕਿ ਤੂਫਾਨ ਸੈਨਾ ਦੇ ਕੁਝ ਲੋਕ ਪਿਛਲੇ ਕੁਝ ਸਾਲਾਂ ਤੱਕ ਵੀ ਜਿਉਂਦੇ ਰਹੇ ਆ, ਮੈਨੂੰ ਨਹੀਂ ਪਤਾ ਅੱਜ ਉਹਨਾਂ ਚੋਂ ਕਿੰਨੇ ਜਿਉਂਦੇ ਹੋਣਗੇ, ਕਿਉਂਕਿ ਸਾਰੇ ਆਪਣੀ ਮਤਲਬ ਜ਼ਿੰਦਗੀ ਦੇ ਕਹਿ ਸਕਦੇ ਹਾਂ ਕਿ ਬਿਲਕੁਲ ਅਖੀਰਲੇ ਸਫ਼ਰ ਦੇ ਉੱਪਰ ਹੀ ਹੋਣਗੇ, ਅਖੀਰਲੇ ਪੜਾਅ ਦੇ ਉੱਪਰ ਹੋਣਗੇ। ਤੇ ਪਰ ਕਿਸੇ ਵੀ ਗੌਰਮੈਂਟ ਨੇ, ਇੰਡੀਅਨ ਗੌਰਮੈਂਟ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦੀ ਹੋਵੇ, ਕਦੇ ਉਸ ਚੀਜ਼ ਨੂੰ ਐਕਨੋਲੇਜ ਨਹੀਂ ਕੀਤਾ ਹਾਲੇ ਤੱਕ ਵੀ। ਇਹ ਬੜੀ ਦੁਖਦਾਈ ਗੱਲ ਆ ਤੇ ਉਹਨਾਂ ਦੇ ਲਈ ਉੱਥੇ ਅੱਜ ਵੀ ਕੋਈ ਸਮਾਰਕ ਨਹੀਂ ਹੈਗਾ। ਤੇ ਇੱਕ ਇਹ ਵੀ ਤਾਂ ਹੀ ਰੀਜ਼ਨ ਸੀ ਕਿ ਮੈਂ ਜ਼ਰੂਰੀ ਸਮਝਿਆ ਕਿ ਉਹਨਾਂ ਲੋਕਾਂ ਦੀ ਗੱਲ, ਭੁੱਲੇ ਵਿਸਰੇ ਲੋਕਾਂ ਦੀ ਗੱਲ ਤੇ ਉਹਨਾਂ ਦੀ ਉਸ ਟਾਈਮ ਦੀਆਂ ਬਹਾਦਰੀ ਦੇ ਕਾਰਨਾਮੇ ਕਿ ਇੱਕ ਟਾਈਮ ਦੇ ਉੱਪਰ ਛੇ ਸੌ ਪਿੰਡ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਏ ਸੀ, ਤੇ ਉਹ ਗੱਲਾਂ ਤੁਹਾਡੇ ਸਾਹਮਣੇ ਰੱਖੀਆਂ ਜਾਣ ਤਾਂ ਕਿ ਅਸੀਂ ਇਹਨਾਂ ਲੋਕਾਂ ਨੂੰ ਵੀ ਨਾ ਭੁਲਾ ਦਈਏ। ਕਿਤੇ ਨਾ ਕਿਤੇ ਅੱਗੇ ਇਹ ਇਨਫੋਰਮੇਸ਼ਨ ਕੈਰੀ ਕਰਦੀ ਰਵੇ ਆਪਣੇ ਥਰੂ, ਜਿਵੇਂ ਪੀ ਸਾਈਨਾਥ ਜੀ ਦੀ ਕਿਤਾਬ ਦੇ ਥਰੂ ਮੇਰੇ ਤੱਕ ਆਈ, ਮੈਂ ਅੱਗੇ ਤੁਹਾਨੂੰ ਦੇ ਰਿਹਾ। ਅੱਗੇ ਅਸੀਂ ਆਪਣੀ ਅਗਲੀਆਂ ਪੀੜ੍ਹੀਆਂ ਨੂੰ ਵੀ ਦੱਸੀਏ ਆਪਣੀਆਂ ਇਹ ਚੀਜ਼ਾਂ ਕਿ ਸਾਡੇ ਲੋਕ ਵੀ ਇਸ ਤਰ੍ਹਾਂ ਦੇ ਸੀ ਤੇ ਇੰਨੇ ਜਜ਼ਬੇ ਵਾਲੇ ਤੇ ਇੰਨੀ ਬਹਾਦਰੀ ਦੇ ਨਾਲ ਕਾਰਨਾਮੇ ਉਹਨਾਂ ਨੇ ਕੀਤੇ ਨੇ। ਤੇ ਅੱਜ ਦੀ ਮੇਰੀ ਇਹ ਸਟੋਰੀ ਇੱਥੇ ਹੀ ਖਤਮ ਹੁੰਦੀ ਹੈ ਜੀ। ਮੇਰੀ ਪਹਿਲੀ ਸਟੋਰੀ ਸੀ ਤੇ ਪਰ ਮੈਨੂੰ ਨਹੀਂ ਪਤਾ ਕਿ ਇਹਦਾ ਹਾਲੇ <clears throat> ਕਿਸ ਤਰ੍ਹਾਂ ਦੇ ਨਾਲ ਰਿਐਕਸ਼ਨ ਹੋਊਗਾ, ਤੁਸੀਂ ਇਹਨੂੰ ਪਸੰਦ ਕਰੋਗੇ ਜਾਂ ਨਹੀਂ ਕਰੋਗੇ। ਤੇ ਇਸ ਕਰਕੇ ਕਮੈਂਟ ਜ਼ਰੂਰ ਕਰ ਦਿਓ ਤੇ ਜੇ ਕੋਈ ਮੇਰਾ ਦੋਸਤ ਹੈ ਮੇਰਾ ਚੈਨਲ ਦੇਖ ਰਿਹਾ ਵਾ ਤੇ ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਉਹਦੇ ਨਾਲ ਥੋੜੀ ਹੱਲਾਸ਼ੇਰੀ ਹੋਊਗੀ, ਮੈਨੂੰ ਮੋਟੀਵੇਸ਼ਨ ਮਿਲੂਗੀ, ਮੈਂ ਚੰਗੀਆਂ ਸਟੋਰੀਜ਼ ਤੁਹਾਡੇ ਤੱਕ ਹੋਰ ਅੱਗੇ ਤੱਕ ਲੈ ਕੇ ਆਉਂਗਾ। ਤੇ ਕਮੈਂਟ ਤੇ ਲਾਈਕ ਵੀ ਜ਼ਰੂਰ ਕਰ ਦਿਓ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ।